ਸਤਿ ਸ਼੍ਰੀ ਅਕਾਲ। ਆਪ ਸਭ ਜੀ ਦਾ ਮੇਰੇ ਅਕੱਥ ਜ਼ਿੰਦਗੀ ਚੈਨਲ ਤੇ ਸਵਾਗਤ ਹੈ। ਘਰਦਿਆਂ ਦੇ ਖਿਲਾਫ ਜਾ ਕੇ ਮਨਜਿੰਦਰ ਨੇ ਕਰਮਜੀਤ ਨਾਲ ਵਿਆਹ ਕਰਵਾਇਆ। ਕਰਮਜੀਤ ਨੇ 6 ਮਹੀਨਿਆਂ ਬਾਅਦ ਮਨਜਿੰਦਰ ਨੂੰ ਧੋਖਾ ਦੇ ਦਿੱਤਾ। ਉਸਨੇ ਅਗਾਂਹ ਹੋਰ ਕਿਸੇ ਨਾਲ ਆਪਣੀ ਮਨਮਰਜ਼ੀ ਦਾ ਦੂਸਰਾ ਵਿਆਹ ਕਰਵਾ ਲਿਆ। ਆਖਿਰ ਅਜਿਹਾ ਕੀ ਹੋਇਆ, ਕਰਮਜੀਤ ਮਨਜਿੰਦਰ ਨਾਲ ਮਰਜ਼ੀ ਦਾ ਵਿਆਹ ਕਰਾਉਣ ਦੇ ਬਾਵਜੂਦ ਵੀ ਉਸ ਰਿਸ਼ਤੇ ਨੂੰ 6 ਮਹੀਨੇ ਤੱਕ ਨਾ ਨਿਭਾ ਸਕੀ। ਮਨਜਿੰਦਰ ਹਾਲੇ ਬਹੁਤ ਛੋਟਾ ਸੀ। ਉਸ ਦੀ ਮਾਂ ਮਨਦੀਪ ਵਿਧਵਾ ਹੋ ਗਈ। ਉਸ ਦੀ ਪਿਤਾ ਗੁਰਮੇਲ ਸਿੰਘ ਦੀ ਮੌਤ ਹੋ ਗਈ। ਮਨਜਿੰਦਰ ਨੂੰ ਉਸ ਦੀ ਮਾਂ ਨੇ ਇਕੱਲਿਆਂ ਹੀ ਆਪਣੇ ਬਲਬੂਤੇ ਤੇ ਪੜ੍ਹਾਇਆ ਲਿਖਾਇਆ। ਔਖੇ ਸੌਖੇ ਹੋ ਕੇ ਸਾਰੇ ਦਿਨ ਕੱਟ ਲਏ, ਪਰ ਜ਼ਮੀਨ ਜਾਇਦਾਦ ਨੂੰ ਨਹੀਂ ਗਵਾਇਆ ਸੀ। ਇਹ ਸੋਚ ਕੇ ਕਿ ਇੱਕ ਦਿਨ ਮੇਰਾ ਪੁੱਤਰ ਵੱਡਾ ਹੋ ਗਿਆ, ਜਵਾਨ ਹੋ ਗਿਆ, ਇਸ ਜ਼ਮੀਨ ਨੂੰ ਵਾਹੇਗਾ, ਮੇਰੇ ਪੁੱਤ ਦੇ ਸਿਰ ਤੇ ਪਿਓ ਦਾ ਸਾਇਆ ਨਹੀਂ, ਇਸ ਕਰਕੇ ਜੇਕਰ ਜ਼ਮੀਨ ਜਾਇਦਾਦ ਹੋਏਗੀ, ਕੋਈ ਚੰਗੇ ਘਰ ਪਰਿਵਾਰ ਵਿੱਚ ਮੇਰੇ ਪੁੱਤ ਦਾ ਵਿਆਹ ਹੋ ਜਾਵੇਗਾ, ਪਰ ਘਰ ਪਰਿਵਾਰ ਦਾ ਉਸ ਨੂੰ ਸਹਾਰਾ ਮਿਲੇਗਾ। ਮਨਜਿੰਦਰ ਦੀ ਮਾਂ ਨੇ ਬਹੁਤ ਉੱਚੀ ਸੋਚ ਰੱਖੀ ਤੇ ਔਖੇ ਸੌਖੇ ਹੋ ਕੇ ਸਾਰੇ ਦਿਨ ਕੱਟ ਲਏ। ਉਸ ਦੇ ਸ਼ਰੀਕੇ ਨੇ ਤੰਗ ਕਰਨਾ ਸ਼ੁਰੂ ਕਰ ਦਿੱਤਾ ਤਾਂ ਉਸਨੇ ਜ਼ਮੀਨ ਨਾ ਵੇਚੀ, ਪਰ ਉਸਨੇ ਉਹ ਘਰ ਉੱਥੇ ਹੀ ਰਹਿਣ ਦਿੱਤਾ ਤੇ ਆਪਣੇ ਘਰ ਪੇਕੇ ਘਰ ਆ ਕੇ ਰਹਿਣ ਲੱਗ ਪਈ। ਫਿਰ ਉਸਦੇ ਭਰਾਵਾਂ ਨੇ ਭਰਾਵਾਂ ਦੇ ਘਰ ਦੇ ਨਾਲ ਆਪਣਾ ਘਰ ਬਣਾ ਲਿਆ। ਮਾਂ ਪੁੱਤ ਉਸ ਘਰ ਵਿੱਚ ਰਹਿਣ ਲੱਗ ਪਏ। ਉਹ ਇਹ ਸੋਚ ਕੇ ਆਪਣੇ ਪੇਕਿਆਂ ਘਰ ਆਈ ਸੀ, ਚਲੋ ਜ਼ਿੰਦਗੀ ਦੇ ਔਖੇ ਦਿਨ ਭਰਾਵਾਂ ਦੇ ਸਹਾਰੇ ਕੱਟ ਲਵਾਂਗੀ। ਪਰ ਜਦੋਂ ਉੱਥੇ ਰਹਿਣ ਆਈ ਸੀ ਤਾਂ ਉਸਦੇ ਭਰਾ ਵੀ ਉਸ ਤੋਂ ਕੰਨੀ ਕਤਰਾਉਣ ਲੱਗੇ। ਫਿਰ ਉਸਨੇ ਭਰਾਵਾਂ ਦੇ ਘਰ ਦੇ ਨਾਲ ਆਪਣਾ ਅਲੱਗ ਤੋਂ ਘਰ ਬਣਾਇਆ, ਆਪਣੀਆਂ ਮੱਝਾਂ ਰੱਖੀਆਂ, ਜ਼ਮੀਨ ਠੇਕੇ ਤੇ ਦਿੱਤੀ। ਬਸ ਇਸੇ ਤਰ੍ਹਾਂ ਆਈ ਮੁਸੀਬਤ ਨੂੰ ਆਪਣੇ ਪੁੱਤਰ ਦੇ ਸਿਰ ਤੇ ਚੰਗੇ ਭਵਿੱਖ ਦੀ ਆਸ ਰੱਖ ਕੇ ਕੱਟ ਲਿਆ। ਜਦੋਂ ਉਸਨੇ ਆਪਣੇ ਸ਼ਰੀਕੇ ਵਿੱਚੋਂ ਘਰ ਵੇਚ ਕੇ ਆਪਣੇ ਭਰਾਵਾਂ ਦੇ ਕੋਲ ਰਹਿਣ ਲਈ ਆਈ ਤਾਂ ਉੱਥੇ ਘਰ ਬਣਾਉਣ ਲੱਗ ਪਈ, ਤਾਂ ਬਹੁਤ ਸਾਰੇ ਲੋਕਾਂ ਨੇ ਇਸ ਨੂੰ ਕਿਹਾ ਕਿ ਸਹੁਰੇ ਸ਼ਰੀਕਣੀ ਚੰਗੀ, ਪੇਕੇ ਸ਼ਰੀਕਣੀ ਮੰਦੀ। ਲੋਕਾਂ ਦਾ ਕਹਿਣ ਦਾ ਮਤਲਬ ਤੇ ਸਮਝਾਉਣ ਦਾ ਇਹ ਸੀ ਕਿ ਜੋ ਤੇਰੇ ਸਿਰ ਮੁਸੀਬਤ ਆਈ ਹੈ, ਤੂੰ ਆਪਣੇ ਸ਼ਰੀਕਾਂ ਵਿੱਚ ਬੈਠ ਕੇ ਕੱਟ ਲਵੇਂਗੀ ਤਾਂ ਚੰਗੀ ਹੈ, ਪੇਕਿਆਂ ਵਿੱਚ ਭਰਾਵਾਂ ਦੀ ਸ਼ਰੀਕ ਬਣੇਗੀ ਤਾਂ ਬਹੁਤ ਬੁਰੀ ਗੱਲ ਹੈ, ਕਿਉਂਕਿ ਭਰਾਵਾਂ ਨਾਲ ਸ਼ਰੀਕਾ, ਖੂਨ ਦੇ ਰਿਸ਼ਤੇ ਨਾਲ ਸ਼ਰੀਕਾ ਬਹੁਤ ਦਿਲ ਨੂੰ ਦੁਖੀ ਕਰਦਾ ਹੈ। ਇੱਕ ਔਰਤ ਦੀ ਵੱਡੀ ਧਿਰ ਉਸ ਦਾ ਪੇਕਾ ਪਰਿਵਾਰ ਹੁੰਦਾ ਹੈ।
ਪਰ ਜਦੋਂ ਉਹਨਾਂ ਨਾਲ ਟੁੱਟ ਜਾਵੇ ਜਾਂ ਸ਼ਰੀਕਣ ਬਣ ਕੇ ਬੈਠ ਜਾਵੇ, ਫਿਰ ਉਸ ਦੀ ਕੋਈ ਢਿੱਡ ਫਰੋਲਣ ਵਾਲੀ ਥਾਂ ਨਹੀਂ ਰਹਿ ਜਾਂਦੀ। ਪਹਿਲਾਂ ਪਹਿਲ ਉਹ ਇਸ ਗੱਲ ਨੂੰ ਸਮਝ ਨਾ ਸਕੀ, ਪਰ ਜਦੋਂ ਉੱਥੇ ਘਰ ਬਣਾ ਕੇ ਬੈਠ ਗਈ, ਉਸ ਨੂੰ ਇਸ ਗੱਲ ਦਾ ਅਹਿਸਾਸ ਹੋਇਆ। ਇਹ ਉਸ ਲਈ ਪਹਿਲੇ ਦੁੱਖ ਨਾਲੋਂ ਵੱਡਾ ਦੁੱਖ ਬਣ ਚੁੱਕਾ ਸੀ। ਉਸ ਦੇ ਭਰਾ ਉਸ ਨੂੰ ਬੁਲਾਉਣ ਵੀ ਗਏ। ਉਸ ਨੇ ਬਹੁਤ ਔਖੇ ਹੋ ਕੇ ਦਿਨ ਕੱਟੇ, ਆਪਣੇ ਪੁੱਤਰ ਨੂੰ ਪਾਲਿਆ। ਮਨਜਿੰਦਰ ਦੀ ਸਕੂਲ ਦੀ ਪੜ੍ਹਾਈ ਪੂਰੀ ਹੋ ਗਈ। ਉਹ BA ਦੀ ਪੜ੍ਹਾਈ ਲਈ ਹੁਣ ਕਾਲਜ ਜਾਣ ਲੱਗ ਪਿਆ। ਜਦੋਂ ਉਹ BA ਦੇ ਦੂਸਰੇ ਸਾਲ ਵਿੱਚ ਸੀ ਤਾਂ ਉਸ ਦੀ ਕਲਾਸ ਵਿੱਚ ਕਰਮਜੀਤ ਨਾਂ ਦੀ ਕੁੜੀ ਪੜ੍ਹਦੀ ਸੀ, ਜੋ ਮਨਜਿੰਦਰ ਨੂੰ ਪਸੰਦ ਕਰਦੀ ਸੀ। ਪਹਿਲੇ ਪਹਿਲ ਤਾਂ ਦੋਵੇਂ ਬਹੁਤ ਚੰਗੇ ਦੋਸਤ ਸੀ। ਹੌਲੀ-ਹੌਲੀ ਦੋਸਤੀ ਰਿਸ਼ਤੇਦਾਰੀ ਵਿੱਚ ਬਦਲਦੀ ਗਈ। ਉਹਨਾਂ ਦੋਵਾਂ ਨੇ ਇਸ ਰਿਸ਼ਤੇ ਨੂੰ ਕੋਈ ਨਾਮ ਦੇਣਾ ਚਾਹਿਆ। ਕਰਮਜੀਤ ਨੇ ਮਨਜਿੰਦਰ ਨੂੰ ਕਿਹਾ ਕਿ ਮੈਂ ਤੈਨੂੰ ਬਹੁਤ ਜ਼ਿਆਦਾ ਪਿਆਰ ਕਰਦੀ ਹਾਂ, ਇਸ ਲਈ ਮੈਂ ਤੇਰੇ ਨਾਲ ਵਿਆਹ ਕਰਵਾਉਣਾ ਚਾਹੁੰਦੀ ਹਾਂ। ਅਸਲ ਵਿੱਚ ਕਰਮਜੀਤ ਹੁਣੀ ਤਿੰਨ ਭੈਣਾਂ ਸੀ। ਉਹਨਾਂ ਦਾ ਕੋਈ ਭਰਾ ਨਹੀਂ ਸੀ, ਉਹਨਾਂ ਦਾ ਪਿਓ ਵੀ ਨਹੀਂ ਸੀ, ਜਿਸ ਕਰਕੇ ਉਹ ਮਨ ਮਰਜ਼ੀ ਕਰਨ ਵਾਲੀ ਕੁੜੀ ਸੀ। ਉਹ ਤਿੰਨੇ ਭੈਣਾਂ ਕਾਫੀ ਆਜ਼ਾਦ ਸੋਚ ਦੀਆਂ ਸੀ। ਉਹਨਾਂ ਨੂੰ ਕਿਸੇ ਦਾ ਕੋਈ ਡਰ ਨਹੀਂ ਸੀ। ਘਰ ਵਿੱਚ ਨਾ ਉਹਨਾਂ ਦਾ ਕੋਈ ਪਿਓ ਤੇ ਨਾ ਭਰਾ ਸੀ। ਉਹਨਾਂ ਦੀ ਮਾਂ ਵੀ ਕੋਈ ਜ਼ਿਆਦਾ ਸਮਝਦਾਰ ਔਰਤ ਨਹੀਂ ਸੀ। ਬਾਕੀ ਜਦੋਂ ਧੀਆਂ ਨੂੰ ਕਿਸੇ ਦਾ ਡਰ ਨਹੀਂ ਸੀ ਤਾਂ ਉਹ ਮਾਂ ਨੂੰ ਵੀ ਕੁਝ ਨਹੀਂ ਸਮਝਦੀ ਸੀ। ਉਧਰੋਂ ਮਨਜਿੰਦਰ ਦੀ ਵੀ ਉਮਰ ਕੁਝ ਜ਼ਿਆਦਾ ਨਹੀਂ ਸੀ, ਜਿਸ ਕਰਕੇ ਉਹ ਉਸ ਕੁੜੀ ਦੀਆਂ ਗੱਲਾਂ ਦੇ ਝਾਂਸੇ ਵਿੱਚ ਆ ਗਿਆ। ਕਰਮਜੀਤ ਉਸ ਨੂੰ ਵਿਆਹ ਕਰਾਉਣ ਲਈ ਕਹਿੰਦੀ ਤਾਂ ਮਨਜਿੰਦਰ ਉਸ ਨੂੰ ਕਹਿ ਦਿੰਦਾ, 1-2 ਸਾਲ ਰੁਕ ਕੇ ਆਪਾਂ ਵਿਆਹ ਕਰਵਾਵਾਂਗੇ, ਨਾਲੇ ਮੈਂ ਆਪਦੇ ਘਰ ਆਪਦੀ ਮਾਂ ਨਾਲ ਹੌਲੀ-ਹੌਲੀ ਸਾਰੀ ਗੱਲ ਕਰ ਲਵਾਂਗਾ, ਨਾਲੇ ਤੂੰ ਆਪਣੇ ਘਰ ਆਪਣੀ ਮੰਮੀ ਤੇ ਭੈਣਾਂ ਨਾਲ ਗੱਲ ਕਰ ਲਵੀਂ। ਪਰ ਇਸ ਗੱਲ ਦਾ ਤਾਂ ਕਿਸੇ ਨੂੰ ਅੱਜ ਤੱਕ ਪਤਾ ਨਹੀਂ ਸੀ ਕਿ ਕਰਮਜੀਤ ਜਾਂ ਉਸਦੀ ਭੈਣਾਂ ਦੀ ਇਹ ਮਾਂ ਤੇ ਭੈਣਾਂ ਦੀ ਸੋਚੀ ਸਮਝੀ ਸਾਜ਼ਿਸ਼ ਸੀ ਜਾਂ ਕਰਮਜੀਤ ਸੱਚ ਹੀ ਮਨਜਿੰਦਰ ਨੂੰ ਨਾਲ ਵਿਆਹ ਕਰਾਉਣਾ ਚਾਹੁੰਦੀ ਸੀ। ਕਰਮਜੀਤ ਨੇ ਇੱਕ ਦਿਨ ਮਨਜਿੰਦਰ ਨੂੰ ਆਪਣੇ ਘਰ ਮਿਲਣ ਨੂੰ ਬੁਲਾਇਆ। ਉਸਨੇ ਮਨਜਿੰਦਰ ਨੂੰ ਕਿਹਾ, ਅੱਜ ਮੇਰੇ ਘਰ ਕੋਈ ਨਹੀਂ। ਮਨਜਿੰਦਰ ਦੀ ਵੀ ਹਾਲੇ ਕੱਚੀ ਉਮਰ ਸੀ, ਜਵਾਨੀ ਦੀ ਅੰਨ੍ਹੀ ਮੱਤ ਸੀ। ਮਨਜਿੰਦਰ ਹਮੇਸ਼ਾ ਦੀ ਤਰ੍ਹਾਂ ਘਰੋਂ ਅੱਜ ਆਪਣੀ ਮਾਂ ਨੂੰ ਇਹ ਕਹਿ ਕੇ ਗਿਆ, ਮੈਂ ਮਾਂ ਕਾਲਜ ਜਾ ਰਿਹਾ ਹਾਂ। ਪਰ ਉੱਥੋਂ ਉਹ ਉਸ ਕੁੜੀ ਨੂੰ ਮਿਲਣ ਲਈ ਚਲਿਆ ਗਿਆ। ਜਦੋਂ ਮਨਜਿੰਦਰ ਕਰਮਜੀਤ ਦੇ ਘਰ ਗਿਆ ਤਾਂ ਉੱਥੇ ਰੌਲਾ ਪੈ ਗਿਆ। ਕਰਮਜੀਤ ਦੀਆਂ ਭੈਣਾਂ ਤੇ ਉਸਦੀ ਮਾਂ ਨੇ ਰੌਲਾ ਪਾ ਦਿੱਤਾ। ਉਹਨਾਂ ਨੇ ਮਨਜਿੰਦਰ ਨੂੰ ਆਪਣੇ ਘਰ ਕਮਰੇ ਵਿੱਚ ਬੰਦ ਕਰ ਦਿੱਤਾ ਤੇ ਆਪਣੇ ਪਿੰਡ ਦੀ ਪੰਚਾਇਤ ਨੂੰ ਬੁਲਾਇਆ।
ਉਸ ਪਿੰਡ ਦੀ ਪੰਚਾਇਤ ਨੇ ਫੈਸਲਾ ਕੀਤਾ, ਹੁਣ ਮਨਜਿੰਦਰ ਤੇ ਪਿੰਡ ਦੀ ਪੰਚਾਇਤ ਤੇ ਉਸ ਦੀ ਮਾਂ ਨੂੰ ਬੁਲਾਇਆ ਜਾਵੇਗਾ, ਤਦ ਤੱਕ ਮਨਜਿੰਦਰ ਨੂੰ ਨਹੀਂ ਛੱਡਿਆ ਜਾਵੇਗਾ। ਹੁਣ ਮਨਜਿੰਦਰ ਦੀ ਮਾਂ ਆਪਣੇ ਭਰਾਵਾਂ ਤੇ ਪਰੇ ਦੇ 3-4 ਹੋਰ ਬੰਦੇ ਲੈ ਕੇ ਨਾਲ ਗਈ। ਮਨਜਿੰਦਰ ਦੀ ਮਾਂ ਬਹੁਤ ਰੋ ਰਹੀ ਸੀ, ਬਹੁਤ ਦੁਖੀ ਸੀ। ਉਸ ਨੂੰ ਆਪਣੇ ਪੁੱਤਰ ਤੋਂ ਇਸ ਗੱਲ ਦੀ ਉਮੀਦ ਵੀ ਨਹੀਂ ਸੀ। ਉਸ ਨੇ ਪਰੇ ਪੰਚਾਇਤ ਵਿੱਚ ਵੀ ਇਹੀ ਗੱਲ ਕਹੀ, ਮੈਨੂੰ ਇਸ ਗੱਲ ਦਾ ਬਿਲਕੁਲ ਵੀ ਪਤਾ ਨਹੀਂ ਸੀ। ਪਰ ਹੁਣ ਉਸ ਕੋਲ ਉਸ ਦੀ ਜ਼ਿੰਦਗੀ ਦਾ ਸਹਾਰਾ ਸਿਰਫ ਉਸ ਦਾ ਇੱਕੋ ਇੱਕ ਪੁੱਤਰ ਸੀ। ਜਦੋਂ ਮਨਜਿੰਦਰ ਦੀ ਮਾਂ ਉਸ ਲੜਕੀ ਦੇ ਘਰ ਗਈ ਤਾਂ ਦੇਖਿਆ ਉਸਨੇ ਮਨਜਿੰਦਰ ਨੂੰ ਇੱਕ ਕਮਰੇ ਵਿੱਚ, ਉਹਨਾਂ ਨੇ ਮਨਜਿੰਦਰ ਨੂੰ ਇੱਕ ਕਮਰੇ ਵਿੱਚ ਬੰਦ ਕਰਕੇ ਰੱਖਿਆ ਹੋਇਆ ਸੀ। ਜਦੋਂ ਮਨਜਿੰਦਰ ਦੀ ਮਾਂ ਨੇ ਮਨਜਿੰਦਰ ਨੂੰ ਪੁੱਛਿਆ ਕਿ ਤੂੰ ਇੱਥੇ ਕੀ ਕਰਨ ਆਇਆ, ਤਾਂ ਫਿਰ ਉਸਨੇ ਕਰਮਜੀਤ ਦੀ ਇਹ ਸਾਰੀ ਗੱਲ ਦੱਸੀ, ਅਸੀਂ ਦੋਵੇਂ ਇੱਕ ਦੂਸਰੇ ਨੂੰ ਚਾਹੁੰਦੇ ਹਾਂ ਤੇ ਇੱਕ ਦੂਸਰੇ ਨਾਲ ਵਿਆਹ ਕਰਾਉਣਾ ਚਾਹੁੰਦੇ ਹਾਂ। ਨਾਲੇ ਉਹਨਾਂ ਨੇ ਮਨਜਿੰਦਰ ਦੀ ਮਾਂ 'ਤੇ ਦਬਾਅ ਬਣਾਇਆ, ਜੇਕਰ ਤੁਸੀਂ ਤੇ ਤੁਹਾਡੇ ਪੰਚਾਇਤ ਨੇ ਅੱਜ ਇਸ ਗੱਲ ਦਾ ਲਿਖਤ ਪੜਤ ਕਰਦੀ ਹੈ ਕਿ ਮਨਜਿੰਦਰ ਅੱਜ ਤੋਂ 5 ਦਿਨਾਂ ਬਾਅਦ ਕਰਮਜੀਤ ਨੂੰ ਪੂਰੇ ਰਸਮਾਂ ਰਿਵਾਜਾਂ ਨਾਲ ਵਿਆਹ ਕੇ ਲਿਜਾਵੇਗਾ, ਤਾਂ ਅਸੀਂ ਮਨਜਿੰਦਰ ਨੂੰ ਇੱਥੋਂ ਜਾਣ ਦੀ ਮਨਜ਼ੂਰੀ ਦੇਵਾਂਗੇ, ਨਹੀਂ ਤਾਂ ਅਸੀਂ ਪੁਲਿਸ ਨੂੰ ਮੰਗਵਾ ਲਵਾਂਗੇ, ਸੂਚਿਤ ਕਰ ਦੇਵਾਂਗੇ ਕਿ ਮਨਜਿੰਦਰ ਸਾਡੇ ਘਰ ਆ ਕੇ ਸਾਡੀ ਧੀ ਨੂੰ ਅਗਵਾ ਕਰਕੇ ਲੈ ਚੱਲਿਆ ਸੀ। ਹੁਣ ਮਨਜਿੰਦਰ ਦੀ ਮਾਂ, ਮਨਜਿੰਦਰ ਤੇ ਮਨਜਿੰਦਰ ਦੀ ਮਾਂ ਕੋਲ ਕੋਈ ਹੋਰ ਆਪਸ਼ਨ ਹੀ ਨਹੀਂ ਸੀ। ਇਸ ਕਰਕੇ ਮਨਜਿੰਦਰ ਦੀ ਮਾਂ ਨੇ ਪਰੇ ਪੰਚਾਇਤ ਵਿੱਚ ਉਹਨਾਂ ਅੱਗੇ ਵਾਸਤੇ ਪਾਏ ਕਿ ਤੁਸੀਂ ਪੁਲਿਸ ਨੂੰ ਸੂਚਿਤ ਨਾ ਕਰੋ, ਜੋ ਵੀ ਹੋਵੇ ਤੁਸੀਂ ਕਹੋਗੇ ਉਸ ਗੱਲ ਨੂੰ ਮੈਂ ਸਵੀਕਾਰ ਕਰਦੀ ਹਾਂ। ਇਸ ਕਰਕੇ ਉਸ ਦੀ ਮਾਂ ਤੇ ਮਨਜਿੰਦਰ ਤੇ ਪਰੇ ਪੰਚਾਇਤ ਨੇ ਇਸ ਗੱਲ 'ਤੇ ਮੋਹਰ ਲਗਾ ਦਿੱਤੀ ਕਿ 5 ਦਿਨਾਂ ਬਾਅਦ ਅਸੀਂ ਕਰਮਜੀਤ ਨੂੰ ਵਿਆਹ ਕੇ ਲੈ ਜਾਵਾਂਗੇ। 5 ਦਿਨਾਂ ਬਾਅਦ ਕੀਤੇ ਵਾਅਦੇ ਮੁਤਾਬਕ ਮਨਜਿੰਦਰ ਆਪਣੀ ਬਰਾਤ ਲੈ ਕੇ ਗਿਆ ਤੇ ਕਰਮਜੀਤ ਨੂੰ ਵਿਆਹ ਲਿਆਇਆ। ਕਰਮਜੀਤ ਜਦੋਂ ਵਿਆਹ ਕਰਾ ਕੇ ਆਪਣੇ ਸਹੁਰੇ ਘਰ ਆਈ ਤਾਂ ਮਨਜਿੰਦਰ ਦੀ ਮਾਂ ਨੇ ਦਿਲ ਵਿੱਚ ਸੋਚਿਆ, ਇਹ ਮੇਰੇ ਪੁੱਤਰ ਦੀ ਪਸੰਦ ਹੈ, ਮੈਂ ਜੋ ਪਿੱਛੇ ਹੋਇਆ ਸਭ ਨੂੰ ਭੁਲਾ ਕੇ ਇਸ ਨੂੰ ਨੂੰਹ ਤੇ ਧੀ ਦੋਵਾਂ ਦਾ ਪਿਆਰ ਦੇਵਾਂਗੀ। ਇਸੇ ਤਰ੍ਹਾਂ ਉਸਨੇ ਕਰਮਜੀਤ ਨੂੰ ਬਹੁਤ ਮੋਹ, ਪਿਆਰ ਤੇ ਇੱਜ਼ਤ ਦਿੱਤਾ। ਮਨਜਿੰਦਰ ਵੀ ਤੇ ਕਰਮਜੀਤ ਵੀ ਦੋਵੇਂ ਬਹੁਤ ਵਧੀਆ, ਘਰ ਵਿੱਚ ਵਧੀਆ ਮਾਹੌਲ ਸੀ। ਕਰਮਜੀਤ ਨੂੰ ਤੇ ਉਸ ਦੇ ਮਾਂ ਨੂੰ ਵੀ ਪਿਛਲਾ ਸਭ ਕੁਝ ਭੁਲਾ ਕੇ ਰਿਸ਼ਤੇਦਾਰਾਂ ਦੀ ਤਰ੍ਹਾਂ ਮਨਜਿੰਦਰ ਦੀ ਮਾਂ ਇੱਜ਼ਤ ਮਾਣ ਦਿੰਦੀ। ਕਰਮਜੀਤ ਦਾ ਮਨਜਿੰਦਰ ਪ੍ਰਤੀ ਤੇ ਉਸ ਦੀ ਮਾਂ ਪ੍ਰਤੀ ਬਹੁਤ ਮਿੱਠਾ ਸੁਭਾਅ ਤੇ ਚੰਗਾ ਵਿਵਹਾਰ ਸੀ। ਮਨਜਿੰਦਰ ਦੇ ਘਰ ਦੀ ਕੰਧ ਤੇ ਉਸ ਦੇ ਮਾਮੇ ਦੇ ਘਰ ਦੀ ਕੰਧ ਬਿਲਕੁਲ ਸਾਂਝੀ ਸੀ। ਮਨਜਿੰਦਰ ਦਾ ਕਰਮਜੀਤ ਤੇ ਉਸ ਦੀ ਮਾਂ ਉਸਦੇ ਮਾਮੇ ਸਹੁਰੇ ਘਰੇ ਆਉਣ ਜਾਣ ਕਾਫੀ ਰਹਿੰਦਾ ਸੀ। ਕਰਮਜੀਤ ਜਦੋਂ ਵੀ ਦਿਲ ਕਰਦਾ ਆਪਣੇ ਮਾਮੇ ਸਹੁਰੇ ਘਰ ਚਲੀ ਜਾਂਦੀ। ਇੱਕ ਦਿਨ ਉਸਨੇ ਉਹਨਾਂ ਘਰੋਂ ਕਾਫੀ ਨਕਦੀ ਪੈਸੇ ਚੋਰੀ ਕਰ ਲਏ। ਜਦੋਂ ਮਨਜਿੰਦਰ ਦੀ ਮਾਮੀ ਨੂੰ ਪਤਾ ਲੱਗਾ ਤਾਂ ਉਸਨੇ ਰੌਲਾ ਪਾਇਆ ਤੇ ਉਸਨੇ ਕਰਮਜੀਤ 'ਤੇ ਚੋਰੀ ਦਾ ਇਲਜ਼ਾਮ ਲਾਇਆ। ਤਾਂ ਮਨਜਿੰਦਰ ਦੀ ਮੰਮੀ ਤੇ ਕਰਮਜੀਤ ਨੇ ਇਸ ਗੱਲ ਤੋਂ ਬਿਲਕੁਲ ਇਨਕਾਰ ਕਰ ਦਿੱਤੀ ਕਿ ਕਰਮਜੀਤ ਚੋਰੀ ਕਿਉਂ ਕਰੇਗੀ, ਅਜਿਹਾ ਕਦੇ ਵੀ ਨਹੀਂ ਹੋ ਸਕਦਾ, ਤੁਸੀਂ ਸਾਡੀ ਨੂੰਹ 'ਤੇ ਇਲਜ਼ਾਮ ਲਗਾ ਰਹੇ ਹੋ। ਇਸ ਤਰ੍ਹਾਂ ਦੋ ਘਰਾਂ ਵਿੱਚ ਇੰਨਾ ਕਲੇਸ਼ ਵੱਧ ਗਿਆ ਕਿ ਮਨਜਿੰਦਰ ਦੀ ਮਾਂ ਨੇ ਆਪਣੇ ਭਰਾ ਨਾਲ ਵਰਤਣਾ ਛੱਡ ਦਿੱਤਾ, ਕਿਉਂਕਿ ਕਰਮਜੀਤ ਨੇ ਆਪਣੀ ਮਿੱਠੀ ਬੋਲਬਾਣੀ ਤੇ ਸੁਭਾਅ ਨਾਲ ਆਪਣੀ ਸੱਸ ਤੇ ਪਤੀ ਮਨਜਿੰਦਰ ਦਾ ਦਿਲ ਜਿੱਤ ਚੁੱਕੀ ਸੀ। ਹੁਣ ਮਨਜਿੰਦਰ ਘਰੋਂ ਵੀ ਕੁਝ ਚੋਰੀ ਤਾਂ ਕਰਨਾ ਚਾਹੁੰਦੀ ਹੁਣ ਕਰਮਜੀਤ ਘਰੋਂ ਵੀ ਕੁਝ ਚੋਰੀ ਤਾਂ ਕਰਨਾ ਚਾਹੁੰਦੀ ਸੀ, ਪਰ ਉਹਨਾਂ ਦੇ ਘਰ ਪੈਸਾ ਧੇਲਾ ਤੇ ਸੋਨਾ ਸਭ ਬੈਂਕ ਦੇ ਲੋਕਰ ਵਿੱਚ ਜਮ੍ਹਾਂ ਹੁੰਦਾ ਸੀ। ਇਸ ਕਰਕੇ ਉਸ ਨੂੰ ਘਰ ਵਿੱਚੋਂ ਚੋਰੀ ਕਰਨ ਦਾ ਮੌਕਾ ਨਾ ਮਿਲਿਆ। ਇੱਕ ਦਿਨ ਕਰਮਜੀਤ ਨੇ ਮਨਜਿੰਦਰ ਨੂੰ ਨੀਂਦ ਦੀਆਂ ਗੋਲੀਆਂ ਦੇ ਦਿੱਤੀਆਂ, ਮਨਜਿੰਦਰ ਦੀ ਮਾਂ ਨੂੰ ਵੀ ਦੇ ਦਿੱਤੀਆਂ ਤੇ ਉਹ ਵਿਆਹ ਦੇ 6 ਮਹੀਨਿਆਂ ਬਾਅਦ ਕਰਮਜੀਤ ਮਨਜਿੰਦਰ ਦੀ ਰਿਸ਼ਤੇਦਾਰੀ ਵਿੱਚ ਉਸ ਦੇ ਭੂਆ ਦੇ ਮੁੰਡੇ ਨਾਲ ਭੱਜ ਗਈ। ਜਦੋਂ ਕਿਤੇ ਮਨਜਿੰਦਰ ਦੀ ਮਾਂ ਦੀ ਅੱਖ ਖੁੱਲ੍ਹੀ, ਫਿਰ ਉਹਨਾਂ ਨੂੰ ਪਤਾ ਲੱਗਾ ਕਿ ਕਰਮਜੀਤ ਘਰ ਵਿੱਚ ਨਹੀਂ। ਉਹਨਾਂ ਨੂੰ ਨੀਂਦ ਕਾਫੀ ਆ ਰਹੀ ਸੀ ਕਿਉਂਕਿ ਗੋਲੀਆਂ ਦਾ ਨਸ਼ਾ ਸੀ, ਪਰ ਉਹਨਾਂ ਨੂੰ ਇਸ ਗੱਲ ਦਾ ਘਰ ਵਿੱਚ ਹੋਈ ਘਟਨਾ ਦਾ ਪਤਾ ਲੱਗ ਚੁੱਕਾ ਸੀ। ਮਨਜਿੰਦਰ ਨੇ ਹੁਣ ਚਾਰੇ ਪਾਸੇ ਫੋਨ ਕਰ ਦਿੱਤੇ, ਕਰਮਜੀਤ ਦੇ ਮਾਂ ਨੂੰ ਵੀ ਫੋਨ ਕਰ ਦਿੱਤਾ ਕਿ ਕਰਮਜੀਤ ਘਰ ਤੋਂ ਚਲੀ ਗਈ ਹੈ। ਫਿਰ ਹੌਲੀ-ਹੌਲੀ ਇਸ ਗੱਲ ਦਾ ਪਤਾ ਲੱਗ ਗਿਆ ਕਿ ਉਹ ਲੁਧਿਆਣੇ ਵਿੱਚ ਆਪਣੇ ਨਵੇਂ ਦੋਸਤ ਨਾਲ ਘਰ ਦੇ ਨਾਲ ਰਹਿ ਰਹੀ ਹੈ ਤੇ ਉਹ ਉਸ ਨਾਲ ਅਗਲੀ ਜ਼ਿੰਦਗੀ ਗੁਜ਼ਾਰਨਾ ਚਾਹੁੰਦੀ ਹੈ। 2 ਮਹੀਨੇ ਬੀਤਣ ਤੋਂ ਬਾਅਦ ਮਨਜਿੰਦਰ ਨੇ ਕਰਮਜੀਤ ਤੋਂ ਤਲਾਕ ਦੀ ਮੰਗ ਕੀਤੀ, ਪਰ ਕਰਮਜੀਤ ਦਾ ਕਹਿਣਾ ਸੀ ਕਿ ਮੇਰੇ ਕੋਲੋਂ ਗਲਤੀ ਹੋ ਗਈ, ਤੁਸੀਂ ਮੈਨੂੰ ਮਾਫ਼ ਕਰ ਦਿਓ, ਮੈਂ ਵਾਪਿਸ ਆਉਣਾ ਚਾਹੁੰਦੀ ਹਾਂ। ਤਾਂ ਮਨਜਿੰਦਰ ਤੇ ਉਸ ਦੀ ਮਾਂ ਨੇ ਉਸ ਨੂੰ ਇੱਕ ਟੁੱਕ ਜਵਾਬ ਦਿੰਦੇ ਹੋਏ ਕਿਹਾ, ਤੇਰੇ ਲਈ ਇਸ ਘਰ ਵਿੱਚ ਵਾਪਸ ਆਉਣ ਵਾਲੇ ਸਾਰੇ ਦਰਵਾਜ਼ੇ ਬੰਦ ਹੋ ਚੁੱਕੇ ਹਨ।
ਜੇਕਰ ਤੂੰ ਤਲਾਕ ਮੰਗਦੀ ਹੈ ਤਾਂ ਉਹ ਤੈਨੂੰ ਜ਼ਰੂਰ ਮਿਲ ਸਕਦਾ ਹੈ। ਇਸ ਤਰ੍ਹਾਂ ਅੰਤ ਦੋਹਾਂ ਦਾ ਤਲਾਕ ਹੋ ਗਿਆ। ਤਾਂ ਮਨਜਿੰਦਰ ਨੂੰ ਪਤਾ ਲੱਗਾ ਕਿ ਕਰਮਜੀਤ ਆਪਣੇ ਨਵੇਂ ਆਸ਼ਿਕ ਕੋਲ ਆਪਣੀ ਮਾਂ ਤੇ ਭੈਣ ਦੀ ਸਹਿਮਤੀ ਨਾਲ ਗਈ ਹੈ। ਹੁਣ ਮਨਜਿੰਦਰ ਆਪਣੀ ਕੀਤੀ ਹੋਈ ਗਲਤੀ ਨੂੰ ਪਛਤਾ ਰਿਹਾ ਸੀ ਕਿ ਉਸਨੇ ਕਿੰਨੀ ਵੱਡੀ ਗਲਤੀ ਕੀਤੀ। ਮਨਜਿੰਦਰ ਨੇ ਆਪਣੀ ਨਿਆਣੀ ਉਮਰ ਕਰਕੇ ਭਾਵੇਂ ਇਹ ਗਲਤੀ ਕੀਤੀ ਸੀ, ਪਰ ਮਨਜਿੰਦਰ ਬਹੁਤ ਸੋਹਣਾ ਸਮਝਦਾਰ ਲੜਕਾ ਸੀ। ਉਸ ਨੂੰ ਕੋਈ ਨਸ਼ੇ ਪੱਤੇ ਦਾ ਵੈਲ ਨਹੀਂ ਸੀ ਤੇ ਬਹੁਤ ਕੰਮਕਾਰ ਵੀ ਕਰਦਾ ਸੀ। ਹੁਣ ਮਨਜਿੰਦਰ ਰੋਂਦਾ ਤੇ ਆਪਣੀ ਮਾਂ ਨੂੰ ਕਹਿੰਦਾ, ਮਾਂ, ਜੋ ਮੈਂ ਗਲਤੀ ਕਰ ਲਈ ਉਹ ਮਾਫ਼ ਕਰਨ ਲਾਇਕ ਨਹੀਂ ਤੇ ਨਾ ਹੀ ਉਸ ਨੂੰ ਠੀਕ ਕੀਤਾ ਜਾ ਸਕਦਾ ਹੈ। ਮਾਂ, ਮੇਰੀ ਇਸ ਗਲਤੀ ਕਾਰਨ ਤੇਰੀ ਵੀ ਬਹੁਤ ਬੇਇੱਜ਼ਤੀ ਹੋਈ ਹੈ। ਮੇਰੀ ਵੀ ਮਾਂ, ਮੈਨੂੰ ਇਸ ਗਲਤੀ ਲਈ ਤੂੰ ਮਾਫ਼, ਮੇਰੀ ਮਾਂ, ਮੈਨੂੰ ਇਸ ਗਲਤੀ ਲਈ ਤੂੰ ਮਾਫ਼ ਕਰ ਸਕਦੀ ਹੈ। ਮਨਜਿੰਦਰ ਦੀ ਇਸ ਗਲਤੀ ਦਾ ਉਸ ਦੀ ਜ਼ਿੰਦਗੀ 'ਤੇ ਬਹੁਤ ਬੁਰਾ ਅਸਰ ਪਿਆ। ਮਨਜਿੰਦਰ ਭਾਵੇਂ ਬੇਸ਼ੱਕ ਸੋਹਣਾ ਸੀ, ਜ਼ਮੀਨ ਜਾਇਦਾਦ ਆਉਂਦੀ ਸੀ, ਨਸ਼ੇ ਪੱਤੇ ਦਾ ਬਿਲਕੁਲ ਵੀ ਉਸ ਨੂੰ ਵੈਲ ਨਹੀਂ ਸੀ, ਪਰ ਫਿਰ ਵੀ ਜਦੋਂ ਉਸ ਲਈ ਕੋਈ ਰਿਸ਼ਤਾ ਆਉਂਦਾ ਤਾਂ ਉਸ ਦੀ ਪਹਿਲੀ ਕੀਤੀ ਹੋਈ ਗਲਤੀ ਦਾ ਸਾਇਆ ਉਸ ਰਿਸ਼ਤੇ 'ਤੇ ਪੈ ਜਾਂਦਾ। ਪਰ ਫਿਰ ਵੀ ਮਨਜਿੰਦਰ ਨੂੰ ਇੱਕ ਵਧੀਆ ਲੜਕੀ ਮਿਲ ਗਈ, ਉਸ ਦਾ ਵਿਆਹ ਹੋ ਗਿਆ। ਪਰ ਕਰਮਜੀਤ ਨੇ ਜਿਸ ਸੋਚ 'ਤੇ ਮਨਜਿੰਦਰ ਨੂੰ ਛੱਡ ਕੇ ਕਿਸੇ ਹੋਰ ਲੜਕੇ ਨਾਲ ਵਿਆਹ ਕਰਵਾਇਆ ਸੀ ਕਿ ਮੈਂ ਆਇਲਸ ਕਰਕੇ ਬਾਹਰ ਚਲੀ ਜਾਵਾਂਗੀ, ਉੱਥੇ ਜਾ ਕੇ ਕਿਸੇ ਹੋਰ ਵਧੀਆ ਘਰ ਦੇ ਲੜਕੇ ਨਾਲ ਵਿਆਹ ਕਰਾ ਲਵਾਂਗੀ, ਉਸ ਦਾ ਸੁਪਨਾ ਚਕਨਾ ਚੂਰ ਹੋ ਗਿਆ। ਉਹ ਲੜਕਾ ਉਸ ਨੂੰ ਘਰ ਤੋਂ ਬਾਹਰ ਨਾ ਨਿਕਲਣ ਦਿੰਦਾ, ਉਸ 'ਤੇ ਬਹੁਤ ਦਬਦਬਾ ਬਣਾ ਕੇ ਰੱਖਿਆ ਜਾਂਦਾ। ਹਰ ਗੱਲ 'ਤੇ ਕਿਹਾ ਜਾਂਦਾ, ਤੇਰੀ ਕਿਹੜੀ ਪ੍ਰਤੀਤ ਹੈ, ਪਹਿਲਾਂ ਤੂੰ ਆਪਣੀ ਮਰਜ਼ੀ ਨਾਲ ਮਨਜਿੰਦਰ ਨਾਲ ਵਿਆਹ ਕਰਾਇਆ, ਹੁਣ ਤੂੰ ਉਸ ਨੂੰ ਛੱਡ ਕੇ ਮੇਰੇ ਨਾਲ ਆ ਗਈ, ਤੇਰਾ ਕੀ ਪਤਾ, ਹੁਣ ਤੂੰ ਤੀਜਾ ਘਰ ਲੱਭਣ ਲੱਗਿਆਂ ਮਿੰਟ ਨਾ ਲਾਵੇਂ। ਕਰਮਜੀਤ ਨੇ ਆਪਣੀ ਰਹਿੰਦੀ ਜ਼ਿੰਦਗੀ ਵੀ ਨਰਕ ਕਰ ਲਈ। ਇਸ ਤਰ੍ਹਾਂ ਬੱਚਿਆਂ ਦੁਆਰਾ ਆਪਣੀ ਜ਼ਿੰਦਗੀ ਦੇ ਫੈਸਲੇ ਤਾਂ ਲੈ ਲਏ ਜਾਂਦੇ ਹਨ, ਪਰ ਅਕਲਾਂ ਉਮਰ ਦੇ ਨਾਲ ਆਉਂਦੀਆਂ ਨੇ, ਬਾਕੀ ਪਛਤਾਵੇ ਹੀ ਰਹਿ ਜਾਂਦੇ ਨੇ, ਕਿਉਂਕਿ ਕੁਝ ਨਾ ਬਦਲਿਆ ਜਾ ਸਕਦਾ ਹੈ, ਨਾ ਭੁੱਲਿਆ ਜਾ ਸਕਦਾ ਹੈ, ਨਾ ਭੁਲਾਇਆ ਜਾ ਸਕਦਾ ਹੈ। ਸੋ ਅਗਰ ਇਹ ਕਹਾਣੀ ਰਾਹੀਂ ਮੈਂ ਜੋ ਸਭ ਨੂੰ ਇੱਕ ਸੰਦੇਸ਼ਾ ਦੇਣ ਦੀ ਕੋਸ਼ਿਸ਼ ਕੀਤੀ ਹੈ, ਆਸ ਕਰਦੀ ਹਾਂ ਤੁਹਾਨੂੰ ਚੰਗੀ ਲੱਗੀ ਹੋਵੇਗੀ। ਅਗਰ ਤੁਹਾਨੂੰ ਕਹਾਣੀ ਮੇਰੀ ਚੰਗੀ ਲੱਗੀ ਤਾਂ ਪਲੀਜ਼ ਇਸ ਚੀਜ਼ ਦੀ ਫੀਡਬੈਕ ਭੇਜਣਾ। ਧੰਨਵਾਦ। Please like, subscribe and share to my channel. ਧੰਨਵਾਦ।